ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਸਭ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਸਾਰਿਆਂ ਦਾ ਆਪਣੇ YouTube channel Maan Sahib dairy farm ਤੇ। ਅੱਜ ਆਪਾਂ ਲੈ ਕੇ ਆਏ ਆ ਜਿਹੜਾ ਡੇਅਰੀ ਫ਼ਾਰਮ ਦੇ ਧੰਦੇ ਬਾਰੇ। ਉਹ ਭੈਣਾਂ ਦੇ ਕਮੈਂਟ, ਫੋਨ ਵੀ ਆਏ ਸੀ, ਕਮੈਂਟ ਵੀ ਕੀਤੇ ਸੀ ਵੀ ਛੋਟੇ ਪੱਧਰ ਤੇ ਡੇਅਰੀ ਫ਼ਾਰਮ ਦਾ ਕੰਮ ਕਰਨਾ ਗਾ। ਇਹਦੀ ਜਾਣਕਾਰੀ ਆਪਾਂ ਪਰਸੋਂ ਵੀਡੀਓ ਬਣਾਈ ਸੀ, ਉਹਦੇ ਵਿੱਚ ਆਪਾਂ ਪੂਰੀ ਤਾਂ ਨਹੀਂ, ਥੋੜ੍ਹੀ ਜਿਹੀ ਦਿੱਤੀ ਸੀਗੀ, ਕਿਉਂਕਿ ਵੀਡੀਓ ਬਾਹਲੀ ਵੱਡੀ ਬਣ ਜਾਂਦੀ ਹੈ, ਇੱਕ ਵਾਰ ਤਾਂ ਸਾਰੀ ਜਾਣਕਾਰੀ ਦਿੱਤੀ ਨਹੀਂ ਜਾਂਦੀ। ਹੌਲੀ ਹੌਲੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜਿੰਨੀ ਕੁ ਸਾਨੂੰ ਨੌਲੇਜ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਦੱਸਦੇ ਹਾਂ ਵੀ ਡੇਅਰੀ ਫ਼ਾਰਮ ਦਾ ਕੰਮ ਉਹੀ ਬੰਦਾ ਕਰ ਸਕਦਾ ਜਿਹਨੂੰ ਪਸ਼ੂਆਂ ਨਾਲ ਪਿਆਰ ਆ, ਮੋਹ ਆ ਜਾਂ ਸਾਂਭ ਸਕਦਾ। ਜੇ ਕੋਈ ਕਹੇ ਵੀ ਮੈਂ ਹੱਥ ਤਾਂ ਲਬੇੜਨੇ ਨਹੀਂ ਗੋਹੇ ਨਾਲ ਤੇ ਕੋਈ ਉਹ ਨਹੀਂ ਕਰਨਾ, ਸਾਂਭਣੇ ਨਹੀਂ ਪਸ਼ੂ, ਪਸ਼ੂਆਂ ਤੋਂ ਅਲਰਜੀ ਹੋਵੇ ਤੇ ਕੰਮ ਉਹ ਡੇਅਰੀ ਫ਼ਾਰਮ ਦਾ ਸ਼ੁਰੂ ਕਰਕੇ ਬਹਿ ਜੇ, ਉਹ ਬੰਦਾ ਨਹੀਂ ਕਰ ਸਕਦਾ। ਕੋਈ ਵੀ ਭੈਣ ਆ, ਕੋਈ ਵੀ ਵੀਰ ਆ, ਉਹ ਬੰਦਾ ਕਰ ਸਕਦਾ ਜਿਹਨੂੰ ਪਸ਼ੂਆਂ ਨਾਲ ਦਿਲੋਂ ਪਿਆਰ ਆ ਵੀ ਹਾਂ ਮੈਂ ਕਰ ਲੂੰ, ਪਸ਼ੂ ਸਾਂਭ ਲੂੰ। ਪਸ਼ੂਆਂ ਨਾਲ ਤਾਂ ਪਸ਼ੂ ਹੋਣ ਹੁੰਦਾ ਗਾ। ਜੇ ਕੋਈ ਕਰ ਸਕਦਾ ਤਾਂ ਇਹ ਕੰਮ ਸ਼ੁਰੂ ਕਰੋ, ਐਵੇਂ ਵਾਧੂ ਪੈਸਾ ਨੁਕਸਾਨ ਨਾ ਕਰੋ ਵੀ ਚੱਕੇ ਪੈਸੇ ਮੱਝਾਂ ਖਰੀਦ ਲਈਆਂ। ਬੰਦਾ ਪਸ਼ੂਆਂ ਤੋਂ ਜੀ ਨਹੀਂ ਚੁਰਾਉਂਦਾ, ਕੰਮ ਕਰਦਾ ਗਾ, ਜਾਂ ਥੋੜ੍ਹੀ ਮੋਟੀ ਨੌਲੇਜ ਆ ਜਿਹਨੂੰ, ਉਹੀ ਕੰਮ ਕਰ ਸਕਦਾ। ਜੇ ਕੋਈ ਕਹੇ ਵੀ ਆਪਾਂ ਪੈਸੇ ਲਾ ਤੇ ਮੱਝਾਂ ਖਰੀਦ ਲਿਆਓ, ਮੱਝਾਂ ਬਾਰੇ ਕੋਈ ਜਾਣਕਾਰੀ ਨਹੀਂ ਤੇ ਬਸ ਸਿੱਧਾ ਦੁੱਧ ਪਤਾ ਨਹੀਂ ਐਂ ਪੈਣ ਲੱਗ ਜੂਗਾ, ਐਂ ਪੈਸੇ ਆਉਣ ਲੱਗ ਜਾਣਗੇ, ਐਂ ਕੁਛ ਨਹੀਂ ਹੁੰਦਾ ਗਾ। ਪਹਿਲਾਂ ਪਸ਼ੂਆਂ ਬਾਰੇ ਜਾਣਕਾਰੀ ਵੀ ਜ਼ਰੂਰੀ ਆ ਤੇ ਹੌਲੀ ਹੌਲੀ ਤੁਹਾਨੂੰ ਵੀਡੀਓ ਰਾਹੀਂ ਸਾਰੇ ਉਹ ਦੱਸਾਂਗੇ ਵੀ ਕੀ ਕੀ ਜਾਣਕਾਰੀ ਜ਼ਰੂਰੀ ਆ। ਤੇ ਫੇਰ ਆਪਾਂ ਨੂੰ ਸਾਂਭਣ ਦਾ ਵੀ ਉਹ ਹੋਣਾ ਚਾਹੀਦਾ ਵੀ ਸਾਂਭਣ ਦਾ ਤਰੀਕਾ ਹੋਣਾ ਚਾਹੀਦਾ, ਦੁੱਧ ਪਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ। ਡੇਅਰੀਆਂ ਵਾਲਿਆਂ ਨੂੰ ਵੀ ਦੁੱਧ ਪਾਵਾਂਗੇ ਤਾਂ ਕੋਈ ਜਿਹਦਾ ਨਵਾਂ ਕੰਮ ਆ ਉਹਨੂੰ ਕੋਈ ਜ਼ਿਆਦਾ ਲਾਭ ਨਹੀਂ ਦਿੰਦੇ, ਉਹ ਫੈਂਟਾ ਮਾਰ ਦਿੰਦੇ ਹੈਗੇ। ਤੇ ਘਰਾਂ ਵਿੱਚ ਦੁੱਧ ਪਾਉਣਾ ਚਾਹੀਦਾ। ਤੇ ਸਭ ਤੋਂ ਪਹਿਲਾਂ ਆਪਦਾ ਮਨ ਬਣਾਓ ਵੀ ਅਸੀਂ ਪਸ਼ੂ ਸਾਂਭ ਸਕਦੇ ਹਾਂ ਜਾਂ ਪਸ਼ੂਆਂ ਨਾਲ ਕੋਈ ਲਗਾਵ ਹੈਗਾ, ਉਹੀ ਬੰਦਾ ਕਰ ਸਕਦਾ। ਨਹੀਂ, ਗੱਲ ਇਹ ਆ ਕਿ ਕੁਝ ਵੀਰ ਭਰਾ ਕਹਿ ਦਿੰਦੇ ਆ ਵੀ ਢਾਈ ਤਿੰਨ ਲੱਖ ਰੁਪਈਏ 'ਚ ਆਪਾਂ ਪਸ਼ੂਆਂ ਦਾ ਕੰਮ ਨਹੀਂ ਚਲਾ ਸਕਦੇ। ਚਲਾ ਸਕਦੇ ਹਾਂ ਆਪਾਂ। ਪਹਿਲਾਂ ਕੁਝ ਤਿੰਨ ਕੁ ਪਸ਼ੂਆਂ ਤੋਂ ਕੰਮ ਆਪਾਂ ਨੂੰ ਸ਼ੁਰੂ ਕਰਨਾ ਚਾਹੀਦਾ। ਹੌਲੀ ਹੌਲੀ ਜਿਵੇਂ ਜਿਵੇਂ ਆਪਾਂ ਪਸ਼ੂ ਸਾਂਭਦੇ ਹਾਂ, ਜਿਵੇਂ ਜਿਵੇਂ ਰੱਖਦੇ ਹਾਂ, ਆਪਾਂ ਨੂੰ ਨੌਲੇਜ ਜ਼ਿਆਦਾ ਆਉਂਦੀ ਆ। ਸਾਨੂੰ ਕਿਹੜਾ ਹੁਣ ਸ਼ੁਰੂ ਤੋਂ ਹੀ ਨੌਲੇਜ ਪੂਰੀ ਸੀਗੀ, ਹੌਲੀ ਹੌਲੀ ਪਸ਼ੂਆਂ 'ਚ ਰਹਿਣ ਨਾਲ ਉਵੇਂ ਨੌਲੇਜ ਆ ਗਈ ਹੌਲੀ ਹੌਲੀ ਸਾਰੀ। ਤੇ ਪਰ ਨੌਲੇਜ ਹੋਣੀ ਜ਼ਰੂਰੀ ਆ, ਉਹੀ ਕੰਮ ਕਰ ਸਕਦਾ ਜਿਹਨੂੰ ਪਸ਼ੂਆਂ ਬਾਰੇ ਨੌਲੇਜ ਆ। ਤੇ ਜਾਂ ਫਿਰ ਪਸ਼ੂਆਂ ਨਾਲ ਵੀ ਅੱਕਦਾ ਨਹੀਂ, ਜਿਹੜਾ ਬੰਦਾ ਅੱਕ ਗਿਆ ਉਹ ਬੰਦਾ ਨਹੀਂ ਕਾਮਯਾਬ ਹੁੰਦਾ। ਜਿਹੜਾ ਅੱਕੇ ਨਾ ਉਹੀ ਬੰਦਾ ਕਾਮਯਾਬ ਹੁੰਦਾ ਵੀ ਆਪਣਾ ਆਪਾਂ ਆਪਦਾ ਭਵਿੱਖ ਬਣਾਉਣਾ, ਆਪਾਂ ਚਾਰ ਪੈਸੇ ਕਮਾਉਣੇ ਆ, ਆਪਦੇ ਬੱਚੇ ਪੜ੍ਹਾਉਣੇ ਲਿਖਾਉਣੇ ਆ, ਕੋਈ ਬੰਦਾ ਕਰ ਸਕਦਾ। ਤੇ ਪਰ ਕੰਮ ਕੋਈ ਮਾੜਾ ਨਹੀਂ ਗਾ, ਕੰਮ ਬਹੁਤ ਵਧੀਆ। ਇਹਦੇ ਵਿੱਚ ਕੋਈ ਕਿਸੇ ਦੀ ਗੁਲਾਮੀ ਨਹੀਂ ਗੀ, ਆਪਦਾ ਕੰਮ ਆ। ਤੇ ਚਾਹੋ ਜਿੰਨਾ ਕਰ ਲਓ, ਤੇ ਨਹੀਂ ਜੀ ਕਰਦਾ ਤਾਂ ਆਪਾਂ ਬੈਠ ਵੀ ਸਕਦੇ। ਕਿਸੇ ਦੇ ਆਪਾਂ ਨੌਕਰੀ 'ਤੇ ਲੱਗਾਂਗੇ ਤਾਂ ਅਗਲੇ ਦੇ। ਪਹਿਲਾਂ ਤਾਂ ਆਪਾਂ ਨੂੰ ਪਸ਼ੂਆਂ ਦੇ ਖਰੀਦਣ ਦਾ ਧਿਆਨ ਰੱਖਣਾ ਚਾਹੀਦਾ ਵੀ ਕਿਹੋ ਜਿਹਾ ਪਸ਼ੂ ਖਰੀਦਣਾ, ਕਿੰਨੇ ਕੁ ਦੁੱਧ ਵਾਲਾ ਖਰੀਦਣਾ। ਜੇ ਮੱਝਾਂ ਲੈਂਦੇ ਆਪਾਂ, ਨੋਰਮਲ ਮੱਝ ਲੱਖ ਕੁ ਰੁਪਈਏ ਦੀ ਹੋ ਗਈ ਹੁਣ ਤਾਂ, ਲੱਖ ਕੁ ਰੁਪਈਏ ਦੀ ਮੱਝ ਲੈ ਲਓ, ਦੋ ਕੁ ਲੱਖ ਦੀਆਂ ਦੋ ਮੱਝਾਂ ਲੈ ਲਓ, ਪੰਜਾਹ ਪੰਜਾਹ ਹਜ਼ਾਰ ਦੀਆਂ ਦੋ ਗਾਈਆਂ ਲੈ ਲਓ, ਤਿੰਨ ਲੱਖ 'ਚ ਆਪਣਾ ਡੰਗ ਸਰ ਜਾਂਦਾ, ਚਾਰ ਪਸ਼ੂ ਆ ਜਾਂਦੇ। ਚਾਰ ਪਸ਼ੂਆਂ ਨਾਲ ਬਹੁਤ ਦੁੱਧ ਪੈਂਦਾ ਗਾ। ਅਤੇ ਇਹ ਕਾਰੋਬਾਰ ਕੋਈ ਮਾੜਾ ਤਾਂ ਹੈ ਨਹੀਂ ਗਾ, ਪਰ ਸਮਝਦਾਰੀ ਨਾਲ ਚੱਲਣਾ ਪੈਂਦਾ। ਕੇਰਾਂ ਜਦੋਂ ਆਪਣੇ ਪੈਰ ਲੱਗ ਗਏ, ਫਿਰ ਸਾਰਾ ਕੁਛ ਹੀ ਉਹ ਹੋ ਜਾਂਦਾ। ਕੇਰਾਂ ਪੈਰ ਲਾਉਣੇ ਹੀ ਔਖੇ ਹੈਗੇ। ਇਸ ਕਰਕੇ ਕੋਈ ਆਏਂ ਨਹੀਂ ਵੀ ਦਸ ਲੱਖ ਰੁਪਈਆ ਲੈ ਕੇ ਆਪਾਂ ਪਸ਼ੂ ਲੈ ਲੈ ਬੰਨ੍ਹ ਲਓ। ਪਹਿਲਾਂ ਥੋੜ੍ਹਾ ਦੋ ਤੋਂ, ਜੇ ਬਾਹਲੇ ਨਹੀਂ ਲੈ ਸਕਦੇ, ਦੋ ਪਸ਼ੂ ਲੈ ਲਓ, ਦੋਵਾਂ ਤੋਂ ਤਿੰਨ ਬਣਾ ਲਓ, ਚਾਰ ਬਣਾ ਲਓ, ਬਸ ਇੰਨਾ ਕੁ ਕੰਮ ਆਪਾਂ ਕਰ ਸਕਦੇ ਹਾਂ। ਲੇਡੀਜ਼ ਵੀ ਕਰ ਸਕਦੀਆਂ ਆਪਦੇ ਘਰੇ, ਤਿੰਨ ਤੋਂ ਚਾਰ ਪਸ਼ੂ ਸਾਂਭ ਸਕਦੀਆਂ ਅਤੇ ਵਧੀਆ ਆਪਦਾ ਘਰ ਦਾ ਕਾਰੋਬਾਰ ਵਧੀਆ ਸਿਸਟਮ ਹੋ ਜਾਂਦਾ ਗਾ, ਵਧੀਆ ਚਾਰ ਪੈਸੇ ਆਉਂਦੇ ਆ, ਕਿਸੇ ਦੇ ਹੱਥਾਂ ਵੱਲ ਨਹੀਂ ਝਾਕਣਾ ਪੈਂਦਾ। ਤੇ ਹੁਣ ਆਪਣੀ ਵੀਡੀਓ ਵੱਡੀ ਹੋ ਰਹੀ ਹੈ, ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ ਸਾਰਾ ਵੀ ਅਸੀਂ ਕਿਵੇਂ ਜ਼ੀਰੋ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਹਾਂ, ਤੇ ਸਾਰੀ ਤੁਹਾਨੂੰ ਦੇਵਾਂਗੇ ਜਾਣਕਾਰੀ ਵੀ ਕਿਵੇਂ ਕਰਨਾ ਚਾਹੀਦਾ, ਕਿਵੇਂ ਨਹੀਂ। ਇੰਨੀ ਕੁ ਜਾਣਕਾਰੀ ਤੁਹਾਨੂੰ ਦਿੰਦੇ ਹਾਂ ਤਾਂ ਵੀਡੀਓ ਕਾਫੀ ਲੰਬੀ ਹੋ ਜਾਊਗੀ ਇਸ ਕਰਕੇ। ਤੇ ਜੇ ਕਿਸੇ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ, ਜੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਅੱਗੇ ਆਪਾਂ ਜਾਣਕਾਰੀ ਦਿੰਦੇ ਰਵਾਂਗੇ, ਬਣਾਉਂਦੇ ਹਾਂ ਅੱਗੇ ਅੱਗੇ ਹੋਰ ਵੀਡੀਓ, ਤੇ ਦੇਖਦੇ ਰਹੋ। ਧੰਨਵਾਦ।